ਹਾਲ ਭਰਾ, ਕੀ ਹਾਲ ਹੈ? ਹਾਂਜੀ ਵੀਰੇ, ਕਿਵੇਂ ਹੋ? ਠੀਕ ਠਾਕ ਹੋ ਬਾਈ? ਮੁਬਾਰਕਾਂ ਐਡਵਾਂਸ। ਜਾ ਕੇ ਆਜੋ ਦੁਕਾਨ 'ਚ, ਇੱਕ ਮਿੰਟ ਲੈਣਾ ਤੁਹਾਡਾ।
ਹਾਂਜੀ।
ਮੇਰਾ ਰਿੱਕੀ ਵੀਰੇ।
ਰਿੱਕੀ ਜੀ, ਜਿਮਨੀ ਚੋਣ ਹੈ, ਕੀ ਲੱਗਦਾ ਕਿਹੜੀ ਟੱਕਰ ਜਾਂ ਕੌਣ ਜਿੱਤ ਸਕਦਾ?
ਵੀਰੇ, ਟਰੱਕ ਵਾਲਾ ਜਿੱਤੂਗਾ। ਆਮ ਪਾਰਟੀ ਨੇ ਤਾਂ ਕੁਛ ਕੀਤਾ ਹੀ ਨਹੀਂ ਹੈਗਾ।
ਅੱਛਾ।
ਬਸ ਵਾਅਦੇ ਕੀਤੇ ਨੇ ਪੂਰੇ, ਵਾਅਦੇ ਗਲਤ ਕਰਤੇ।
ਅੱਛਾ।
ਹਾਂਜੀ, ਹੋਰ ਕੁਛ ਨਹੀਂ ਕੀਤਾ।
ਤੇਰਾ ਇਹੋ ਜਿਹਾ ਕਿਹੜਾ ਕੰਮ ਸੀ ਜਿਹੜਾ ਆਮ ਆਦਮੀ ਪਾਰਟੀ ਵਾਲਿਆਂ ਨੇ ਕੀਤਾ ਨਹੀਂ ਕੋਈ?
ਬਾਈ ਯਾਰ, ਹੁਣ ਕੀ ਕੀ ਦੱਸੀਏ ਤੈਨੂੰ ਯਾਰ, ਕੋਈ ਘਰੇਲੂ ਗੱਲਾਂ ਹੁੰਦੀਆਂ ਨੇ, ਕੋਈ ਮਸਲੇ ਨਹੀਂ ਕਰਦੇ ਹੈਗੇ, ਕਦੇ ਆ ਕੇ ਨਹੀਂ ਖੜੇ ਹੈਗੇ, ਕੁਛ ਨਹੀਂ ਕੀਤਾ ਬਾਈ ਯਾਰ। ਸੌ ਦੀ ਇੱਕ ਸੁਣਾਤੀ।
ਟਰੱਕ ਵਾਲਾ ਜਿਹੜਾ ਬਾੜ ਜਿੱਤੂਗਾ?
ਹਾਂ, ਬਾਟ ਵੀਰੇ, ਬਾਟ ਤਾਂ ਇੱਕ ਨਾ ਖੜੇ ਬਾਈ।
ਬਾੜ ਜਿੱਤੂ।
ਹਾਂਜੀ ਹਾਂਜੀ।
ਬਾਬਾ ਜੀ।
ਬਲਵਿੰਦਰ ਸਿੰਘ ਹੈ ਜੀ ਮੇਰਾ ਨਾਮ।
ਬਲਵਿੰਦਰ।
ਉਹ ਜ਼ੋਰ ਹੈ ਕਾਂਗਰਸ ਵਾਲੇ ਦਾ ਤੇ ਬਾਠ ਦਾ ਵੀ ਜ਼ੋਰ ਹੈ।
ਹਾਂ, ਕਿਹੜਾ ਲੱਗਦਾ ਕਿਹੜਾ ਮਾਰ ਜੂ ਬਾਜੀ?
ਮੈਨੂੰ ਲੱਗਦਾ ਜੀ ਬਾਠ ਲੈ ਕੇ ਜਾਊ।
ਬਾਠ ਲੈ ਜੂਗਾ ਜੀ?
ਹੂੰ ਬ ਇਹ ਬਹੁਤ ਜੀ
ਕਾਰਨ ਕੀ ਹੈ ਜੀ? ਅੱਛਾ ਜੀ।
ਸਾਰੇ ਕੰਮ ਮੈਂ ਕਹਿੰਦਾ ਸਰਕਾਰ ਤੋਂ ਆਪ ਕਰਵਾਊਂਗਾ।
ਅੱਛਾ, ਨਹੀਂ
ਹਾਂ,
ਤੁਹਾਡਾ ਉਹ ਤਾਂ ਆਜ਼ਾਦ ਖੜਾ ਰਿਹਾ, ਉਹਦੀ ਸਰਕਾਰ ਤਾਂ ਹੈ ਨਹੀਂ
ਉਹਦਾ ਆਜ਼ਾਦ ਖੜਾ ਹੋ ਰਿਹਾ ਜੀ।
ਉਹ ਚਾਹੇ ਕਹਿੰਦਾ ਕੁਛ ਵੀ ਹੋਵੇ, ਕਹਿੰਦਾ ਮੈਂ ਹੱਕ ਸੱਚ ਨਾਲ ਮੈਂ ਆਪ ਲੜੂੰ ਸਰਕਾਰ ਨਾਲ।
ਕੋਈ।
ਅੱਛਾ, ਵੀ ਬਾਠ ਜਿੱਤੂ।
ਹਾਂ, ਬਾਠ ਜਿੱਤੂ।
ਝਾੜੂ ਵਾਲਾ ਜੀ?
ਝਾੜੂ ਵਾਲੇ ਦਾ ਨਹੀਂ ਕੋਈ ਇੰਨਾ ਖਾਸ ਹੈਗਾ ਜੀ।
ਨਾਮ ਹੈ ਜੀ?
ਇੰਦਰਜੀਤ ਸਿੰਘ।
ਕੀ ਲੱਗਦਾ ਜੀ ਕਿਹਦੀ ਟੱਕਰ ਆ, ਕੌਣ ਜਿੱਤ ਸਕਦਾ?
ਦੇਖੋ ਜੀ, ਇੱਥੋਂ ਸਿਰਫ ਬਾਠ ਦੀ ਤੇ ਸੰਧੂ ਦੀ ਟੱਕਰ ਹੈ, ਠੀਕ ਹੈ ਜੀ। ਬਾਕੀ ਜੋ ਇੱਥੇ ਮੇਰੇ ਵੀਰ ਵਪਾਰੀਆਂ ਦਾ, ਦੁਕਾਨਦਾਰਾਂ ਦਾ ਕਿ ਜਨਤਾ ਨੂੰ ਪਰੇਸ਼ਾਨ ਕੀਤਾ ਗਿਆ ਕਿ ਭਗਵੰਤ ਮਾਨ ਤੇ ਮੀਤ ਹੇਰ ਇੱਥੇ ਜਦੋਂ ਆਏ ਕਿ ਛਪਾ- ਪੁਲਿਸ ਪ੍ਰਸ਼ਾਸਨ ਨੇ ਆਪਣੇ ਕੰਮ ਬਹੁਤ ਵਪਾਰੀਆਂ ਦਾ ਖੜਾ ਹੈ ਕਿ ਅਸੀਂ ਚਾਹੁੰਦੇ ਹਾਂ ਕਿ ਆਪ ਜੇ ਦੁਕਾਨਦਾਰ ਵੀਰ ਨੇ, ਵਪਾਰੀ ਨੇ, ਅਸੀਂ ਵੱਧੋ ਵੱਧ ਇਹੀ ਗੱਲ ਕਹਿੰਦੇ ਹਾਂ ਕਿ ਬਾਠ ਸਾਹਿਬ ਨੂੰ ਇੰਨੀਆਂ ਵੋਟਾਂ ਪਾ ਕੇ ਵਿਧਾਨ ਸਭਾ ਦੇ ਵਿੱਚ ਹਲਕਾ 'ਚ ਭੇਜੋ ਇਹਨਾਂ ਨੂੰ।
ਰਿਹਾ ਜੀ, ਮਤਲਬ ਕਿ ਤੁਸੀਂ ਦੇਖੋ ਸੈਂਕੜਿਆਂ ਦੀ ਗਿਣਤੀ 'ਚ ਲੋਕ ਨੇ ਜਿਹੜੇ ਮੇਰੇ ਨਾਲ ਪ੍ਰਚਾਰ ਕਰ ਰਹੇ ਨੇ ਪ੍ਰਚਾਰ ਕਰ ਰਹੇ ਨੇ ਤੇ ਅੱਜ ਤਾਂ ਅਸੀਂ ਇੱਥੇ ਸਦਰ ਬਾਜ਼ਾਰ 'ਚ ਡੋਰ ਟੂ ਡੋਰ ਕਰ ਰਹੇ ਹਾਂ ਤੇ ਪਿੰਡਾਂ ਦੇ ਵਿੱਚ ਆਪਣੇ ਆਪ ਹਜ਼ਾਰਾਂ ਦੀ ਗਿਣਤੀ, ਤੁਸੀਂ ਵੀਡੀਓਜ਼ ਦੇਖੀਆਂ ਹੋਣਗੀਆਂ, ਹਜ਼ਾਰਾਂ ਦੀ ਗਿਣਤੀ 'ਚ ਲੋਕ ਨੇ ਜਿਹੜੇ ਗੁਰਦੀਪ ਬਾਠ ਬਣ ਕੇ ਆਪਣੇ ਆਪ ਲਈ, ਮੇਰੇ ਲਈ ਵੋਟਾਂ ਮੰਗ ਰਹੇ ਨੇ। ਸੋ ਮੈਂ ਸਮਝਦਾ ਇਹ ਉਤਸ਼ਾਹ ਜਰਾ ਮੈਂ ਉਹਨਾਂ ਦਾ ਰਿਣੀ ਨਹੀਂ ਰਹਿ ਸਕਦਾ, ਉਹਨਾਂ ਦਾ ਰਿਣ ਨਹੀਂ ਮੈਂ ਦੇ ਸਕਦਾ। ਸੋ ਇਹ ਬਹੁਤ ਬਹੁਤ ਮੈਂ ਧੰਨਵਾਦ ਕਰਦਾ ਤੇ ਬਹੁਤ ਭਾਰੀ ਉਤਸ਼ਾਹ ਜਿਹੜਾ ਉਹ ਮਿਲ ਰਿਹਾ ਤੇ ਆਉਣ ਵਾਲੀ ਤੇਈ ਤਰੀਕ ਨੂੰ ਇਹ ਮੈਂਡੇਟ ਦੇ ਰੂਪ 'ਚ ਪੂਰੇ ਪੰਜਾਬ ਨੂੰ ਬਰਨਾਲੇ ਦੇ ਲੋਕ ਦੱਸਣਗੇ।
ਦੂਜੀਆਂ ਦੂਜੀਆਂ ਪਾਰਟੀਆਂ ਦੇ ਉਮੀਦਵਾਰ ਜਿਹੜਾ ਮੁੱਖ ਮੁਕਾਬਲਾ ਉਹ ਇਕੱਲੇ ਬਾਠ ਨਾਲ ਹੀ ਮੰਨਦੇ ਨੇ।
ਆਹੀ ਗੱਲ ਆ ਜੀ, ਹੁਣ ਤੁਸੀਂ ਸਾਰੀਆਂ ਪਾਰਟੀਆਂ ਕਹਿੰਦੀਆਂ ਨੇ, ਕਹਿੰਦੇ ਬਾਠ ਨਾਲ ਟੱਕਰ ਆ, ਭਾਜਪਾ ਕਹਿੰਦੀ ਆ ਤਾਂ ਸਾਡੀ ਬਾਠ ਨਾਲ ਟੱਕਰ ਆ, ਕਾਂਗਰਸ ਕਹਿੰਦੀ ਆ ਤਾਂ ਸਾਡੀ ਬਾਠ ਨਾਲ ਟੱਕਰ ਆ, ਸਰਕਾਰ ਕਹਿੰਦੀ ਆ ਤਾਂ ਸਾਡੀ ਬਾਠ ਨਾਲ ਟੱਕਰ ਆ। ਟੱਕਰ ਮੈਨੂੰ ਇਹ ਲੱਗਦਾ ਉਹਨਾਂ ਦੀ ਕਿਸੇ ਦੀ ਨਹੀਂ ਹੈ, ਕਿਉਂਕਿ ਲੋਕ ਮੇਰੇ ਨਾਲ ਨੇ। ਸੋ ਮੇਰੀ ਤਾਂ ਲੋਕਾਂ ਦੀਆਂ ਮੁਸ਼ਕਲਾਂ ਨਾਲ ਟੱਕਰ।
ਬਾਠ ਸਾਹਿਬ, ਲੱਗਦਾ ਵੀਹ ਤਰੀਕ ਨੂੰ ਟਰੱਕ ਭਰ ਜੂ ਵੋਟਾਂ ਦੇ।
ਭਰੂਗਾ ਜੀ, ਭਰੂਗਾ, ਬਹੁਤ ਭਰ ਕੇ ਓਵਰਲੋਡ ਹੋ ਕੇ ਚੰਡੀਗੜ੍ਹ 'ਚ ਓਵਰਲੋਡ ਹੋ ਕੇ ਜਾ ਰਿਹਾ ਵਿਧਾਨ ਸਭਾ ਟਰੱਕ।
ਲੱਦ ਕੇ ਭਰਾਂਗੇ, ਲੱਦ ਕੇ।
ਹਾਂ।
ਤਾਂ।